ਗੁਰੂ ਜੀ ਨੇ ਸ਼ਬਦ ਵਰਤੇ ਕਿ ਤੀਰਥ, ਤਪ, ਦਇਆ, ਦਤ, ਦਾਨ, ਇਹ ਸਾਰੇ ਸ਼ਬਦ ਧਰਮ ਦੇ ਕਰਮਾਂ ਨਾਲ ਸੰਬੰਧਿਤ ਨੇ। ਤੀਰਥ ਦਾ ਲਫ਼ਜ਼ੀ ਅਰਥ ਵੈਸੇ ਕਿਨਾਰਾ ਹੁੰਦਾ ਹੈ। ਅਕਸਰ ਚੱਲਦੇ ਕੋਈ ਪਾਣੀਆਂ ਦੇ ਕਿਨਾਰੇ ਤੇ ਰਿਸ਼ੀ ਮੁਨੀ ਧਰਮਾਤਮਾ ਲੋਕ ਬੈਠਦੇ ਰਹੇ। ਉਂਝ ਤੀਰਥ ਦਾ ਭਾਵ ਅਰਥ ਵੀ ਇਹ ਵੀ ਹੈ ਕਿ ਜੋ ਪਾਪਾਂ ਨੂੰ ਦੂਰ ਕਰਦਾ ਹੈ, ਪਵਿੱਤਰ ਕਰਦਾ ਹੈ। ਇੱਥੇ ਗੁਰਦੇਵ ਨੇ ਜਿਹੜਾ ਸ਼ਬਦ ਵਰਤਿਆ ਤੀਰਥ, ਇਹ ਦਰਅਸਲ ਬਾਹਰ ਮੁਖੀ ਜਿਹੜੇ ਤੀਰਥ ਨੇ ਜਿਨ੍ਹਾਂ ਤੇ ਲੋਕ ਇਸ਼ਨਾਨ ਕਰਨ ਜਾਂਦੇ ਆ, ਉਹ ਸ਼ਬਦ ਵਰਤਿਆ। ਪਹਿਲਾਂ ਆਪਸ ਥੋੜੇ ਜਿਹੇ ਇਹ ਆਰੰਭਕ ਜਿਹੜਾ ਜਿੰਨੀਆਂ ਤੁਕਾਂ ਪੜੀਆਂ ਨੇ ਪ੍ਰਕਰਨ ਹੋਰ ਹੈ। ਅੱਗੇ ਫਿਰ ਸਤਿਗੁਰੂ ਫਿਰ ਇਸ ਗੱਲ ਨੂੰ ਕਰਕੇ ਅੰਤਰਮੁਖੀ ਕਰਕੇ ਫਿਰ ਪਰਮਾਤਮਾ ਦੀ ਰਚੀ ਹੋਈ ਰਚਨਾ ਸੰਬੰਧੀ ਲੋਕ ਜਿੰਨੀ ਸਿਰ ਖਪਾਈ ਕਰ ਰਹੇ ਨੇ ਉਹਨਾਂ ਸਾਰੀਆਂ ਗੱਲਾਂ ਦਾ ਉੱਤਰ ਗੁਰੂਦੇਵ ਦੇਣਗੇ। ਮੈਂ ਸਿਰ ਖਪਾਈ ਸ਼ਬਦ ਤਾਂ ਵਰਤਿਆ ਕਿ ਇਹ ਜ਼ੋਰ ਲਾ ਦੇਣਾ ਕਿ ਅਸੀਂ ਸਿੱਧ ਕਰਕੇ ਹਟਾਂਗੇ ਵੀ ਰੱਬ ਨੇ ਰਚਨਾ ਕਿਵੇਂ ਕੀਤੀ, ਕਦੋਂ ਕੀਤੀ। ਗੁਰੂ ਸਾਹਿਬ ਉਹਦਾ ਉੱਤਰ ਦੇਣਗੇ। ਫਿਰ ਮਹਾਰਾਜ ਕਹਿ ਰਿਹਾ ਤੀਰਥ, ਇੱਥੇ ਤੀਰਥ ਦਾ ਅਰਥ ਹੋ ਗਿਆ ਬਾਹਰ ਮੁਖੀ ਤੀਰਥ। ਇਹ ਬਾਹਰ ਮੁਖੀ ਮੈਂ ਤਾਂ ਸ਼ਬਦ ਵਰਤਿਆ ਕਿਉਂਕਿ ਅੱਗੇ ਇੱਕ ਤੁਕ ਆਉਣੀ ਹੈ, ਅੰਤਰਗਤ ਤੀਰਥ ਮਲ ਨਾ ਹੋ। ਇੱਥੇ ਤੀਰਥ ਦਾ ਅਰਥ ਹੋ ਗਿਆ ਬਾਹਰ ਮੁਖੀ ਇਸ਼ਨਾਨ ਕਰਨਾ। ਉਸ ਤੋਂ ਬਾਅਦ ਦੂਸਰਾ ਬਚਨ ਤਪ, ਆਪਣੇ ਸਰੀਰ ਨਾਲ ਤਪ ਕਰਨੇ। ਤੀਸਰਾ ਬਚਨ ਦਇਆ। ਦਇਆ ਬੜੀ ਵੱਡੀ ਚੀਜ਼ ਅਸੀਂ ਕੱਲ ਵੀ ਕਹੀ, ਪਰ ਅੱਜ ਸਤਿਗੁਰੂ ਦਇਆ ਦੂਜੇ ਕਨਸੈਪਟ ਦੂਸਰੇ ਪਰ ਢੰਗ ਨਾਲ ਕਹਿ ਰਹੇ ਆ। ਤੀਰਥ ਤੇ ਕੀਤਾ ਹੋਇਆ ਇਸ਼ਨਾਨ, ਕੀਤੇ ਹੋਏ ਹੱਠ ਕਰਕੇ ਤਪ, ਵਿਖਾਵੇ ਦੀ ਕੀਤੀ ਕੋਈ ਦਇਆ ਤਰਸ। ਮਹਾਰਾਜ ਕਹਿੰਦੇ ਨੇ ਦਤ, ਦਤ ਦਰ ਤੇ ਦਿੱਤਾ ਹੋਇਆ ਦਾਨ। ਦਾਨ ਸ਼ਬਦ ਅਸੀਂ ਸਮਝਦੇ ਹਾਂ ਕਿਸੇ ਲੋੜਵੰਦ ਦੀ ਮਦਦ ਕਰਨੀ। ਹਜ਼ੂਰ ਕਹਿੰਦੇ ਨੇ ਨਾਮ ਤੋਂ ਬਿਹੂਣ, ਇਸ ਗੱਲ ਨੂੰ ਫਿਰ ਸੁਣਿਓ, ਨਾਮ ਤੋਂ ਬਿਹੂਣ ਆਤਮਿਕ ਮੈਲ ਦੀ ਨਿਵਰਤੀ ਤੋਂ ਬਿਨਾਂ ਜੇ ਵਿਖਾਵੇ ਮਾਤਰ ਇਹ ਕੋਈ ਕਹਿ ਰਿਹਾ ਮੈਂ ਇਸ਼ਨਾਨ ਕਰਨਾ, ਮੈਂ ਅਸਲ 'ਚ ਤਪ ਬੜੇ ਕੀਤੇ ਆ, ਮੈਂ ਬੜੀ ਦਇਆ ਕਰਨਾ, ਆਹ ਕੁਛ ਮੈਂ ਪਰਉਪਕਾਰ ਕਰਨਾ, ਆਪਣੇ ਵੱਲੋਂ ਮੈਂ ਲੋਕਾਂ ਨੂੰ ਬਹੁਤ ਦਾਨ ਦੇਣਾ, ਤੇ ਗੁਰੂ ਜੀ ਕਹਿੰਦੇ ਨੇ ਯਾਦ ਰੱਖੀ ਇਹ ਚੀਜ਼ਾਂ ਨੇ ਨਾਮ ਦਾ ਮੁਕਾਬਲਾ ਨਹੀਂ ਕਰ ਸਕਣਾ। ਅਸਲ 'ਚ ਇਹ ਵੇ ਮਹਾਰਾਜ ਸਾਨੂੰ ਇਹ ਇੱਥੇ ਨਾਮ ਵੱਡਾ ਦੱਸ ਰਿਹਾ।
ਕਹਿੰਦੇ ਨੇ ਜੇ ਕੋ ਪਾਵੈ, ਜੇਕਰ ਕੋਈ ਵੀ ਇਨਸਾਨ ਇਹ ਕਰਮ ਕਰਕੇ ਇਹ ਸੋਚੇ ਵੀ ਇਹਦੇ ਬਦਲੇ ਮੈਨੂੰ ਫਲ ਕੀ ਮਿਲੇਗਾ, ਜੇ ਕੋ ਪਾਵੈ, ਜੇਕਰ ਕੋਈ ਵੀ ਪ੍ਰਾਪਤ ਕਰੇਗਾ ਇਸ ਬਦਲੇ, ਤੇ ਅੱਗੇ ਮਹਾਰਾਜ ਕਹਿੰਦੇ ਤਿਲ ਕਾ ਮਾਨ। ਤਿਲ ਦਾ ਅਰਥ ਅਸੀਂ ਜਾਣਦੇ ਹਾਂ ਥੋੜਾ ਜਿਹਾ ਤਿਲ, ਮਾਨ ਦਾ ਅਰਥ ਇੱਜ਼ਤ। ਜੇਕਰ ਕੋਈ ਇਹ ਬਾਹਰ ਮੁਖੀ ਤੀਰਥ ਇਸ਼ਨਾਨ ਕਰਦਾ ਹੈ, ਤਪ ਕਰਦਾ ਹੈ, ਦਾਨ ਕਰਦਾ ਹੈ, ਆਪਣੇ ਵੱਲੋਂ ਦਇਆ ਦੇ ਕਰਮ ਵੀ ਕਰਦਾ ਹੈ, ਪਰ ਗੁਰਦੇਵ ਕਹਿੰਦੇ ਨੇ ਇਹਨੂੰ ਪਤਾ ਨਹੀਂ ਕਿ ਇਹਨਾਂ ਸਾਰੇ ਗੁਣਾਂ ਦੇ ਅੰਤਰੀ ਭਾਵ ਕੀ ਨੇ। ਜੇ ਕੋ ਪਾਵੈ, ਜੇਕਰ ਕੋਈ ਵੀ ਪ੍ਰਾਪਤ ਕਰੇਗਾ, ਤਿਲ ਕਾ ਮਾਨ, ਇੱਕ ਥੋੜਾ ਜਿਹਾ ਤਿਲ ਜਿੰਨਾ ਇੱਜ਼ਤ ਮਿਲ ਜਾਏਗੀ, ਮਾਨ ਮਿਲ ਜਾਏਗਾ। ਉਂਝ ਇਸ ਬਾਰੇ ਦੋ ਗੱਲਾਂ ਨੇ। ਕਈ ਵਾਰੀ ਇਹ ਬੰਦਾ ਬਾਹਰ ਮੁਖੀ ਕਰਮ ਕਰਦਾ ਹੈ, ਲੋਕ ਪ੍ਰਭਾਵਿਤ ਹੁੰਦੇ ਆ, ਫਿਰ ਇੱਜ਼ਤ ਮਾਨ ਸਰੋਪੇ ਮਿਲਦੇ ਆ, ਜੈ ਜੈਕਾਰ ਹੁੰਦੀ, ਇਹਦੇ ਵਰਗਾ ਪਰਉਪਕਾਰੀ ਕੋਈ ਨਹੀਂ। ਮੈਂ ਆਪ ਨੂੰ ਬੇਨਤੀ ਕਰਾਂ, ਇਸ ਗੱਲ ਨੂੰ ਬਿਲਕੁਲ ਨੈਗੇਟਿਵ ਨਹੀਂ ਸਮਝਣਾ। ਮੇਰੇ ਸਤਿਗੁਰੂ ਚਾਹੁੰਦੇ ਨੇ ਜੇ ਤੂੰ ਐਨਰਜੀ ਲਾ ਹੀ ਰਿਹਾ ਇਸ ਪਾਸੇ ਤੇ ਇੱਕ ਕੰਮ ਕਰ, ਤੂੰ ਸਹੀ ਰਸਤੇ ਤੇ ਪਹੁੰਚ ਜਾ। ਹਜ਼ੂਰ ਕਹਿੰਦੇ ਫਿਰ ਬੰਦੇ ਦੀ ਵਾਹ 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 ਹੁੰਦੀ, ਬਹੁਤ ਲੋਕੀ ਧੰਨ ਧੰਨ ਕਰ ਦਿੰਦੇ ਆ। ਜੇ ਕੋ ਪਾਵੈ ਤਿਲ ਕਾ ਮਾਨ, ਪਰ ਇਹ ਕਿੰਨਾ ਕੁ ਮਾਨ ਹੈ ਤਿਲ ਜਿੰਨਾ। ਕੁਝ ਇਹ ਵੀ ਗੁਰਮੁਖ ਕਹਿੰਦੇ ਆ ਕਿ ਜੇ ਇਹ ਕਰਮ ਕਰੇ ਤੇ ਜੇ ਫਲ ਵੀ ਮਿਲੇਗਾ ਤਿਲ ਜਿੰਨਾ ਮਾਨ ਮਿਲਣਾ ਹੈ, ਕਿੰਨਾ ਕੁ ਮਿਲ ਜਾਏਗਾ ਇਹਦਾ ਫਲ। ਅੱਗੇ ਫਿਰ ਸਤਿਗੁਰੂ ਕਹਿੰਦੇ ਨੇ ਫਿਰ ਮਹਾਰਾਜ ਕਰੀਏ ਕੀ? ਹਜ਼ੂਰ ਨੇ ਕਿਹਾ ਸੁਣਿਆ ਮੰਨਿਆ ਮਨ ਕੀਤਾ ਭਾਉ। ਮੈਂ ਆਪ ਜੀ ਨੂੰ ਉਸ ਦਿਨ ਹੀ ਬੇਨਤੀ ਕੀਤੀ ਸੀ, ਇਹ ਸਾਰਾ ਪ੍ਰਕਰਨ ਅਖੀਰ ਤੱਕ ਇੱਕੋ ਹੀ ਚਲੀ ਜਾਣਾ, ਸੁਣਨਾ ਮੰਨਣਾ ਹੁਕਮ 'ਚ ਚੱਲਣਾ। ਜਿਨ੍ਹਾਂ ਇਨਸਾਨਾਂ ਨੇ ਆਪਣੇ ਅੰਤਰਮੁਖੀ ਪਰਮਾਤਮਾ ਦੇ ਨਾਮ ਨੂੰ ਸੁਣਿਆ, ਯਾਦ ਰੱਖਿਓ ਇਹ ਸੁਣਿਆ ਦੇ ਫਿਰ ਅਰਥ ਅਸੀਂ ਉਹ ਕਰਾਂਗੇ ਕਿ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਜਿਨ੍ਹਾਂ ਨੇ ਉਹ ਅੰਤਰਾਤਮੇ ਨਾਮ ਸੁਣਿਆ, ਉਸ ਸ਼ਬਦ ਦੇ ਸਰੋਤੇ ਨੇ ਮੰਨਿਆ, ਇਹ ਅਰਥ ਕਰਾਂਗੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਮਹਾਰਾਜ ਫਿਰ ਉੱਥੇ ਗੱਲ ਲਿਆ ਰਿਹਾ, ਜਿਸ ਨੇ ਸੁਣਿਆ, ਜਿਸ ਨੇ ਅੰਦਰੋਂ ਮੰਨਿਆ। ਇੱਥੇ ਵੀ ਸ਼ਬਦ ਮਹਾਰਾਜ ਨੇ ਮਨ ਦੇ ਨੰਨੇ ਨੂੰ ਸਿਹਾਰੀ ਮਨ ਵਿੱਚ ਕੀਤਾ ਭਾਉ, ਸੁਣ ਲਿਆ, ਉਹਨੂੰ ਮੰਨ ਲਿਆ ਅੰਤਰਾਤਮੇ, ਤੇ ਸੱਚਮੁੱਚ ਉਸ ਦੇ ਮਨ ਦੇ ਅੰਦਰ ਉਹਨੇ ਪਰਮੇਸ਼ਵਰ ਦੇ ਪ੍ਰਤੀ ਰੱਜ ਕੇ ਰੱਬ ਨੂੰ ਮੁਹੱਬਤ ਕੀਤੀ। ਭਾਉ ਦਾ ਅਰਥ ਪ੍ਰੇਮ। ਮਹਾਰਾਜ ਫਿਰ ਅੱਗੇ ਕਹਿੰਦੇ ਆ, ਹੁਣ ਇਹ ਆਪਾਂ ਕਹਿ ਦਿਆਂਗੇ ਇਹ ਤਾਂ ਜੀ ਖੰਡਨ ਹੋ ਗਿਆ, ਦੂਜੇ ਧਰਮ ਦੀ ਨਿੰਦਿਆ। ਨਾ ਨਾ, ਬਿਲਕੁਲ ਨਹੀਂ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਸੱਚ ਇਹ ਜੇ ਅਸੀਂ ਕਥਾ ਕਰਨ ਵਾਲੇ, ਮੈਂ ਆਪਣੀ ਗੱਲ ਕਰ ਰਿਹਾ, ਅਸੀਂ, ਮੈਂ ਬਹੁਵਚਨ ਕਿ ਮੈਂ ਮੈਂ ਕਿਸੇ ਦੇ ਦਵੈਸ਼ ਅਧੀਨ ਬੋਲ ਕੇ ਅਰਥ ਕਰ ਜਾਂਗਾ, ਪਰ ਸਹੀ ਅਰਥਾਂ 'ਚ ਮੇਰੇ ਗੁਰੂ 'ਚ ਕੋਈ ਦਵੈਸ਼ ਨਹੀਂ। ਗੁਰੂ ਕਦੀ ਦਵੈਸ਼ ਨਹੀਂ ਰੱਖਦੇ। ਜਿਵੇਂ ਉਦਾਹਰਨ ਦੇ ਤੌਰ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਜਦੋਂ ਵਿਆਖਿਆ ਕਰਨੇ, ਅਸੀਂ ਰਸ ਲੈ ਲੈ ਕੇ ਜਨੇਊ ਵਾਲੀ ਘਟਨਾ ਬਹੁਤ ਰਸ ਭਰ ਭਰ ਕੇ ਸੁਣਾਉਂਦੇ। ਮਹਾਰਾਜ ਜੀ ਨੇ ਕਹਿ ਦਿੱਤਾ ਨਹੀਂ ਪਾਣਾ, ਸੱਚਮੁੱਚ ਕਿਹਾ। ਪਰ ਮੈਂ ਇੱਕ ਬੇਨਤੀ ਕਰਾਂ, ਗੁਰੂ ਸਾਹਿਬ ਨੇ ਬੜਾ ਪਰਉਪਕਾਰ ਕੀਤਾ ਉਸ ਵਕਤ ਦੇ ਸਨਾਤਨ ਮਤ ਵਾਲਿਆਂ ਤੇ। ਉਹਨਾਂ ਕਿਹਾ ਤੁਸੀਂ ਸਦੀਆਂ ਤੋਂ ਲੈ ਕੇ ਸਿਰਫ ਇੱਕ ਧਾਗੇ ਦੀ ਫੋਕੀ ਰਸਮ ਕਰ ਰਹੇ ਹੋ, ਇਹ ਕਾਹਦੇ ਲਈ? ਇਹ ਦੁਨਿਆਵੀ ਨਹੀਂ, ਇਹਨੂੰ ਤੁਸੀਂ ਧਰਮ ਸਮਝਦੇ ਹੋ। ਮਹਾਰਾਜ ਕਹਿੰਦੇ ਨੇ ਮੈਂ ਪਰਮੇਸ਼ਵਰ ਦੇ ਭੈ ਚ ਕਹਿਣਾ, ਆ ਚਾਰ ਗੱਲਾਂ ਮੇਰੀਆਂ ਮੰਨ ਲਓ, ਜੇ ਆਤਮਿਕ ਜਨੇਊ ਪਾ ਲਿਆ ਤੇ ਮਰਨ ਤੋਂ ਬਾਅਦ ਇਹਨੇ ਨਾ ਸੜਨਾ ਤੇ ਨਾ ਇਹਨੇ ਟੁੱਟਣਾ। ਮੈਨੂੰ ਇੱਕ ਬੇਨਤੀ ਧਿਆਨ ਨਾਲ ਸੁਣਿਓ ਕਿ ਉਹ ਸਹੀ ਰਸਤਾ ਨਹੀਂ ਦੱਸ ਰਹੇ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਦਇਆ ਸੰਤੋਖ ਜਤ ਤੇ ਸਤ। ਚਲੋ ਇਹ ਗੱਲ ਵੱਖਰੀ, ਉੱਥੇ ਜਨੇਊ ਆ ਗਿਆ। ਹੁਣ ਅੱਗੇ ਪੜਾਂਗੇ ਇਹ ਗੱਲ ਬਾਬਾ ਜੀ ਜੋਗੀਆਂ ਦੇ ਬਾਹਰਮੁਖੀ ਚਿੰਨ੍ਹਾਂ ਨਾਲ ਕਹਿਣਗੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ। ਉਹਨਾਂ ਨੂੰ ਵੀ ਕਹਿਣਗੇ ਕਿ ਭੁਗਤ ਗਿਆਨ ਦਇਆ ਭੰਡਾਰਨ। ਲਫ਼ਜ਼ ਗੁਣ ਤਾਂ ਉਹੀ ਨੇ ਨਾ, ਉਹਨਾਂ ਦੇ ਚਿੰਨ੍ਹਾਂ ਰਾਹੀਂ ਗੁਣ ਯਾਦ ਰੱਖੋ, ਚਾਹੇ ਮੁਸਲਮਾਨ ਨੂੰ ਕਿਹਾ, ਚਾਹੇ ਪੰਡਿਤ ਨੂੰ ਕਿਹਾ, ਚਾਹੇ ਜੋਗੀ ਨੂੰ ਕਿਹਾ, ਚਾਹੇ ਗ੍ਰਸਤੀ ਨੂੰ ਕਿਹਾ, ਰੂਹਾਨੀ ਗੁਣ ਹਿੰਦੂ ਮੁਸਲਮਾਨ ਸਿੱਖ ਆਤਮਾ ਵਾਸਤੇ ਰੂਹਾਨੀ ਗੁਣ ਇੱਕ ਹੀ ਹੁੰਦੇ ਨੇ, ਪਰ ਹਾਂ ਲਫ਼ਜ਼ ਵੱਖਰੇ ਵੱਖਰੇ ਵਰਤੇ ਜਾਂਦੇ ਆ। ਇੱਕ ਸ਼ਬਦ ਫਿਰ ਮੈਂ ਬੇਨਤੀ ਕਰਾਂ, ਇਹ ਮਹਾਰਾਜ ਨੇ ਕਿਹਾ ਆਹ ਚਾਰ ਗੱਲਾਂ ਦਇਆ, ਤੇ ਇੱਥੇ ਅੱਜ ਦਇਆ ਦੇ ਸ਼ਬਦ ਨੂੰ ਖੰਡਨ ਕਰ ਦਿੱਤਾ। ਫਿਰ ਬੇਨਤੀ, ਉੱਥੇ ਦਇਆ ਭੰਡਾਰਨ ਕਿਹਾ, ਗੁਰੂ ਜੀ ਕਹਿ ਰਹੇ ਆ ਕਿ ਸਾਡੀ ਗੱਲ ਸੁਣੋ ਭਲੇ ਇਨਸਾਨੋ, ਕਿ ਜੇ ਕਿਸੇ ਨੂੰ ਕੁਰਾਹੇ ਪਾਣਾ ਹੋਵੇ ਉਹਨੂੰ ਕਹਿੰਦੇ ਚੱਲ ਹੋਰ ਤੁਰਿਆ ਜਾ। ਕਿਸੇ ਸ਼ਰੀਕੇ ਬਰਾਦਰੀ 'ਚ ਕਿਸੇ ਦੇ ਘਰ ਨੂੰ ਤਬਾਹ ਕਰਨਾ ਹੋਵੇ, ਲੋਕ ਬੱਚੇ ਨਸ਼ੇ ਲਾ ਕੇ ਕਹਿੰਦੇ ਨਹੀਂ ਤੇਰੇ ਵਰਗਾ ਕੋਈ ਨਹੀਂ, ਤੂੰ ਬੜਾ ਚੰਗਾ ਬੰਦਾ ਹੈ, ਤੇਰੇ ਵਰਗਾ ਕੋਈ ਬੰਦਾ ਨਹੀਂ, ਤੂੰ ਰਾਠ ਹੈ। ਪਰ ਮਹਾਰਾਜ ਨੇ ਜਿੱਥੇ ਵੀ ਗਏ, ਅੱਜ ਸੁਬਾਹ ਮੈਂ ਕਿਹਾ ਕਿ ਅੱਜ ਗੁਰੂ ਸਾਹਿਬ ਜੀ ਦੇ ਸਿੱਖਾਂ ਵਿੱਚ ਅਸੀਂ ਪੜ੍ਹ ਰਹੇ ਸਾਂ, ਦੌਲਤ ਖਾਂ ਲੋਧੀ ਭਲਾ ਹੋਵਾ ਜਿੰਦ ਪੀਰ ਅਬਿਨਾਸ਼ੀ। ਮਹਾਰਾਜ ਮਸਜਿਦ ਵਿੱਚ ਗਏ, ਮਸੀਤ ਵਿੱਚ ਗਏ, ਮਹਾਰਾਜ ਕਿਰਪਾ ਕਰੇ ਸੱਚ ਜੇ ਮੇਰੇ ਬਾਬੇ ਤੋਂ ਗੁਰੂ ਜੋਤ ਤੋਂ ਬਾਅਦ ਕੋਈ ਐਸਾ ਕੋਈ ਟਾਵਾਂ ਟਾਵਾਂ ਮਿਲੇ ਜਿਹੜਾ ਦੂਜੇ ਮਤ ਦੇ ਸਥਾਨ ਤੇ ਜਾ ਕੇ ਵੀ ਬਾਬੇ ਦਾ ਮਤ ਸਿੱਧ ਕਰ ਸਕੇ, ਦੁੱਖ ਇਸ ਚੀਜ਼ ਦਾ ਅੱਗੇ ਲੰਘੇਗਾ, ਸਿੱਖ ਉਹਨੂੰ ਬਰਦਾਸ਼ਤ ਨਹੀਂ ਕਰਨਗੇ। ਮਸੀਤ 'ਚ ਗਏ ਨੂੰ ਗੁਰਦੁਆਰੇ ਨਹੀਂ ਵੜਨ ਦੇਣਾ।
ਮੰਦਰ 'ਚ ਖਲੋ ਕੇ ਗੱਲ ਕਰਨ ਵਾਲੇ ਨੂੰ ਵਾਹਿਗੁਰੂ ਮੈਂ ਤਾਂ ਕਿਹਾ, ਜਿਹੜੀਆਂ ਗੱਲਾਂ ਤੁਹਾਰੇ ਵਲਗਣ ਮੁਕਤ ਕੀਤਾ ਉਹ ਅਸੀਂ ਚਾਰ ਚੁਫੇਰੇ ਕਰ ਲਈ ਆਪਣੇ। ਗੁਰੂ ਸਾਹਿਬ ਨੇ ਉੱਥੇ ਸ਼ਬਦ ਵਰਤਿਆ, ਕਹਿੰਦੇ ਨੇ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ, ਤਸਬੀਹ ਸਾਤ ਇਸ ਭਾਵ ਸੀ ਨਾਨਕ ਰੱਖੈ ਲਾਜ। ਰੂਹਾਨੀ ਰੂਹਾਨੀ ਗੁਣ ਤਾਂ ਇੱਕੋ ਹੀ ਨੇ। ਮੈਂ ਸਿਰਫ ਇਸ ਕਰਕੇ ਬੇਨਤੀ ਆਪ ਨੂੰ ਕੀਤੀ ਮਹਾਰਾਜ, ਉਸ ਗੱਲ ਨੂੰ ਜਿਹੜੀ ਵਾਰ-ਵਾਰ ਸਾਨੂੰ ਜਪਜੀ ਸਾਹਿਬ ਚ ਵਾਰ-ਵਾਰ ਗੁਰੂ ਜੀ ਕਹਿ ਰਹੇ ਕਿ ਜਿਨ੍ਹਾਂ ਲੋਕਾਂ ਨੇ ਨਾਮ ਸੁਣਿਆ, ਜਿਨ੍ਹਾਂ ਨੇ ਧੁਰ ਅੰਤਰ ਆਤਮੇ ਤੋਂ ਮੰਨ ਲਿਆ, ਤੇ ਮਹਾਰਾਜ ਕਹਿੰਦੇ ਨੇ ਉਹ ਖੁਦ ਤੀਰਥ ਬਣ ਜਾਂਦੇ ਆ, ਉਹ ਖੁਦ ਤੀਰਥ ਨੇ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਤੇ ਮਹਾਰਾਜ ਕਹਿੰਦੇ ਨੇ ਅੰਤਰਗਤ, ਅੰਤਰ ਆਤਮੇ, ਅੰਦਰ ਦੀ ਅਵਸਥਾ, ਅੰਤਰਗਤ ਤੀਰਥ ਮਲ ਨਾਓ, ਉਹ ਆਪਣੇ ਧੁਰ ਅੰਤਰ ਆਤਮੇ ਦੇ ਤੀਰਥੇ ਇਸ਼ਨਾਨ ਕਰਦੇ ਔਰ ਰੋਜ਼ ਸੱਚੀ ਮੁੱਚੀ ਇਸ਼ਨਾਨ ਕਰਕੇ ਜਿੰਨੀ ਫੁਰਨਿਆਂ ਦੀ ਮੈਲ ਹੁੰਦੀ ਹੈ ਸਾਰੀ ਧੋ ਕੇ ਪਰਾਂ ਕਰ ਦਿੰਦੇ ਆ। ਹੁਣ ਇੱਥੋਂ ਤੱਕ ਥੋੜੇ ਜਿਹੇ ਇੱਕ ਪ੍ਰਕਰਨ ਹੈ, ਮੈਂ ਅੱਖਰੀ ਅਰਥ ਕਰ ਦਿੱਤੇ ਆ। ਗੁਰੂ ਨਾਨਕ ਸਾਹਿਬ ਬਖਸ਼ਿਸ਼ ਕੀ ਕਰ ਰਹੇ? ਉਂਝ ਅਸੀਂ ਗੱਲ ਨੂੰ ਦੁਹਰਾਵਾਂਗੇ ਨਹੀਂ, ਇਹ ਤੀਰਥ ਵਾਲਾ ਸਬਜੈਕਟ ਦੋ ਵਾਰੀ ਪਹਿਲਾਂ ਆ ਚੁੱਕਾ ਹੈ। ਇੱਕ ਤਾਂ ਸ਼ੁਰੂ ਵਿੱਚ ਹੈ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਦੂਸਰੀ ਵਾਰੀ ਮਹਾਰਾਜ ਨੇ ਛੇਵੀਂ ਪੌੜੀ ਚ ਕਿਹਾ, ਆਪ ਨੂੰ ਯਾਦ ਹੋਣਾ, ਤੀਰਥ ਨਾਵਾ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਹੀ ਕਰੀ। ਜੇ ਤੈਨੂੰ ਨਹੀਂ ਭਾਉਂਦਾ ਪਿਆ ਫਿਰ ਇਹ ਤੀਰਥ ਤਪ ਦਇਆ ਦਾ ਦਾਨ ਕੀ ਕਰੇਗਾ? ਇੱਥੇ ਸਤਿਗੁਰੂ ਇਹ ਗੱਲ ਕਹਿ ਰਹੇ ਆ, ਮੈਂ ਫਿਰ ਬੇਨਤੀ ਕਰਾਂਗਾ, ਲੋਕ ਚਾਹੁੰਦੇ ਨੇ ਸੱਚੀ ਮੁੱਚੀ ਵੀ ਧਰਮ ਵਾਲੇ ਪਾਸੇ ਤੁਰਨਾ, ਤੀਰਥ ਇਸ਼ਨਾਨ, ਤੀਰਥ ਯਾਤਰਾ, ਪਰ ਜੇ ਰੂਹਾਨੀ ਖਿੜਾਓ ਹੁੰਦਾ ਹੈ, ਮੈਂ ਇਹ ਫਿਰ ਬੇਨਤੀ ਹੈ, ਮੰਨ ਲਓ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਇਸ਼ਨਾਨ ਕਰਨੇ ਹਾਂ, ਜੇ ਤਾਂ ਉੱਥੇ ਜਾ ਕੇ ਪਰਕਰਮਾ 'ਚ ਬੈਠ ਕੇ ਉੱਥੇ ਔਰਾ ਇੰਨਾ ਜ਼ਬਰਦਸਤ ਹੈ, ਇੰਨੀ ਬਖਸ਼ਿਸ਼ ਗੁਰੂ ਰਾਮਦਾਸ ਦੀ ਵਰਦੀ ਹੈ, ਜੇ ਆਪਾਂ ਕਿਸੇ ਇੱਕ ਥਾਂ ਤੇ ਟਿਕ ਕੇ ਘੰਟਾ ਦੋ ਘੰਟੇ ਸੱਚਮੁੱਚ ਆਪਣੇ ਅੰਤਰ ਆਤਮੇ ਬੰਦੇ ਖੋਜ ਦਿਲ ਹਰ ਰੋਜ਼ ਅੰਦਰ ਝਾਤੀ ਮਾਰੀਏ, ਹੋ ਸਕਦਾ ਉੱਥੇ ਇੱਕ ਘੰਟਾ ਤਾਂ ਬਹੁਤ ਹੈ, ਇੱਕ ਖਿੰਨ ਵਿੱਚ ਵੀ ਐਸੀ ਬਖਸ਼ਿਸ਼ ਵਰਤ ਜਾਏ, ਉਸ ਤੋਂ ਬਾਅਦ ਤੂੰ ਸਾਰੀ ਦੁਨੀਆ 'ਚ ਕਿਸੇ ਖਿੱਤੇ ਚਲਾ ਜਾਈਂ, ਬਸ ਨੇਤਰ ਬੰਦ ਕਰਕੇ ਉਹਨੂੰ ਚੇਤੇ ਕਰੀ, ਉਸ ਚਿੰਤਨ ਵਿੱਚੋਂ ਵੀ ਤੈਨੂੰ ਬਖਸ਼ਿਸ਼ ਮਿਲੀ ਜਾਏਗੀ। ਮੈਂ ਬੇਨਤੀ ਕਰਾਂ, ਜੇ ਵਿਖਾਵੇ ਮਾਤਰ ਇਹ ਕੋਈ ਸ਼ੱਕ ਨਹੀਂ ਕਿ ਹਰ ਥਾਂ ਤੇ, ਮੈਂ ਕੱਲ੍ਹ ਵੀ ਕਿਹਾ, ਜੇ ਪਾਪ ਹੈ ਤੇ ਪੁੰਨ ਹੈ। ਜੇ ਮੈਂ ਉੱਥੇ ਗਿਆ, ਮੈਂ ਇਹ ਨਹੀਂ ਕਹਾਂਗਾ ਵੀ ਸੱਚ ਨਹੀਂ ਬੋਲਣਾ ਚਾਹੀਦਾ। ਦਸ ਸਾਲਾਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਤੇ ਜਦੋਂ ਲੋਕ ਪੁੱਛਦੇ ਆ ਕੀ ਦੇਖਿਆ, ਬਸ ਉਦੋਂ ਬਾਅਦ ਨਿੰਦਿਆ ਦੇਖ ਲਈ, ਫਲਾਣਾ ਇਹੋ ਜਿਹਾ ਬੰਦਾ ਸੀ, ਫਲਾਣਾ ਇਹੋ ਜਿਹਾ ਬੰਦਾ ਸੀ, ਫਲਾਣਾ ਇੰਨਾ ਭੈੜਾ ਸੀ। ਮਹਾਰਾਜ ਕਹਿੰਦੇ ਨੇ ਇੰਨਾ ਚਿਰਾਂ ਬਾਅਦ ਗਿਆ, ਤੂੰ ਇਹ ਨਾ ਦੇਖਿਆ ਕਿ ਉਸ ਘਰ 'ਚ ਕਿੰਨੇ ਪ੍ਰੇਮੀ ਕਈ ਕਈ ਸਾਲਾਂ ਤੋਂ ਨੇਮ ਨਿਭਾਉਂਦੇ ਪਏ ਆ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਦੇਖੋ ਗੁਰੂ ਸਾਹਿਬ ਕਹਿੰਦੇ ਨੇ ਤੀਰਥ ਤੇ ਗਿਆ, ਕਿਉਂ ਇਹ ਖੰਡਨ ਕੀਤਾ? ਕਿਉਂਕਿ ਜਿਸ ਵਾਸਤੇ ਤੀਰਥ ਸਿਰਜਿਆ ਉਹ ਅਧਿਆਤਮਿਕਤਾ ਨਹੀਂ ਮਿਲੀ। ਤੇ ਦੂਜੀ ਗੱਲ, ਉੱਥੇ ਬੈਠਾ ਹੋਇਆ ਬੰਦਾ, ਸੱਚਮੁੱਚ ਮੈਂ ਸਾਰੇ ਨੂੰ, ਬੈਠਾ ਹੋਇਆ ਤੀਰਥ ਤੇ ਬੰਦਾ ਅੰਦਰੋਂ ਅਧਿਆਤਮਿਕ ਜੀਵਨ ਤੋਂ ਵਿਰਵਾ ਹੈ, ਉਹ ਸਿਰਫ ਤੀਰਥ ਨੂੰ ਬਾਹਰ ਮੁਖੀ ਅਰਥਾਂ 'ਚ ਲੈ ਕੇ ਲੋਕਾਂ ਨੂੰ ਠੱਗੀ ਜਾ ਰਿਹਾ ਹੈ।